ਲੈ ਵੀ ਦੋਸਤੋ, ਅੱਜ ਚੈਨ ਵਾਲੇ ਪਿੰਡ ਦੇ ਵਿੱਚ ਆਏ ਹੋਏ ਆ। ਚੈਨ ਵਾਲਾ ਪਿੰਡ ਹਲਕਾ ਸਰਦੂਲਗੜ੍ਹ ਦਾ ਪਿੰਡ ਆ ਜੀ, ਝੁਨੀਰ ਦੇ ਲਾਗੇ ਪੈ ਜਾਂਦਾ, ਬਲਾਕ ਝੁਨੀਰ ਦੇ ਵਿੱਚ ਆ ਜਾਂਦਾ। ਜਿਹੜੀ ਆ ਛੱਤ ਡਿੱਗਣ ਦਾ ਕਾਰਨ ਅੱਜ ਬਰਸਾਤੀ ਮੌਸਮ ਦੇ ਕਾਰਨ ਜਿਹੜੀ ਹਰੇਕ ਘਰ ਨੂੰ ਥਿਮਕ ਲੱਗੀ ਹੋਈ ਆ, ਥਿਮਕ ਦੇ ਕਾਰਨ ਅੱਜ ਇੱਥੇ ਦੋ ਪਰਿਵਾਰ ਦੀ ਜਿਹੜੀ ਡੈਥ ਆ ਉਹ ਹੋ ਚੁੱਕੀ ਆ, ਪਰ ਇੱਕ ਤੀਜੀ ਜਿਹੜੀ ਬੱਚੀ ਸੀਗੀ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਕਰਕੇ ਠੀਕ ਆ। ਆਪਣੇ ਨਾਲ ਸਾਰੇ ਪਰਿਵਾਰਕ ਮੈਂਬਰ ਆ ਜੀ, ਆਪਾਂ ਸਾਰੇ ਮਿਲ ਕੇ ਆਪਾਂ ਗੱਲਬਾਤ ਕਰਦੇ ਆ। ਮੈਂ ਅਪੀਲ ਦੀ ਵੀ ਬੇਨਤੀ ਕਰੂੰਗਾ ਵੀ ਜਿੰਨੇ ਕਿ ਉਹ ਲੋੜਵੰਦ ਪਰਿਵਾਰ ਆ, ਆਪਾਂ ਨੂੰ ਲੱਗਦਾ ਵੀ ਆਪਣੇ ਘਰਾਂ ਦੇ ਵਿੱਚ ਥਿਮਕ ਲੱਗੀ ਹੋਈ ਆ, ਕਿਉਂਕਿ ਮਜ਼ਦੂਰ ਪਰਿਵਾਰ ਨੇ, ਉਹਨਾਂ ਦਾ ਸਹਾਰਾ ਬਣਨ ਦੀ ਅੱਜ ਆਪਾਂ ਨੂੰ ਲੋੜ ਆ ਗਈ। ਆਪਾਂ ਸੁੱਕੀ ਸਾਰ ਦੇ ਵਿੱਚ ਬੈਠੇ ਹੋਏ ਆ, ਉਹਦੇ ਕਾਰਨ ਕੀ ਹੁੰਦਾ ਵੀ ਆਪਾਂ ਆਪਣੇ ਮਜ਼ਦੂਰ ਭਾਈਚਾਰਾ ਨੂੰ ਆਪਾਂ ਨਾਲ ਲੈ ਕੇ ਚੱਲੀਏ ਤਾਂ ਜੋ ਅੱਗੇ ਤੋਂ ਇਹ ਘਟਨਾ ਜਿਹੜੀ ਨਾ ਘਟਣੀ ਹੋਵੇ। ਡੈਥ ਹੁੰਦੀ ਆ, ਬੜਾ ਭਿਆਨਕ ਸੁਪਨਾ ਗਾ ਵੀ ਆਪਾਂ ਸੋਚ ਹੀ ਨਹੀਂ ਸਕਦੇ ਵੀ ਵਾਹਿਗੁਰੂ ਦੇ ਰੰਗ ਕਿੱਦਾਂ ਦੇ ਆ। ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਜ਼ਿਆਦਾ ਮਾੜੇ ਆ। ਮੇਰੇ ਐਨ ਆਰ I ਭਰਾ ਜਿੰਨੇ ਕੁ ਵੀ ਹੈਲਪ ਸਾਰੇ ਤੁਸੀਂ ਪੰਜਾਬ ਦੇ ਅੱਜ ਹਾਲਾਤ ਨੇ, ਜੇ ਕੋਈ ਹੜ੍ਹ ਪੀੜਤ ਲਾ ਲਓ, ਕੋਈ ਇਦਾਂ ਸੁੱਕੀ ਸਾਰ ਦੇ ਵਿੱਚ ਘਰ ਦੀਆਂ ਛੱਤਾਂ ਦੇ, ਜਦੋਂ ਵੀ ਆਪਾਂ ਦੇਖਦੇ ਆ ਅੱਜ ਇੱਕ ਦੀ, ਦੋ ਦੀ, ਤਿੰਨ ਦੀ, ਪਰ ਅੱਜ ਬਹੁਤ ਜ਼ਿਆਦਾ ਭੈੜਾ ਇੱਕ ਦਿਲ ਨੂੰ ਸਕਮਾ ਲੱਗਿਆ ਹੋਇਆ ਵੀ ਜਿਹੜੀ ਘਰ ਦੀ ਛੱਤ ਡਿੱਗਣ ਕਾਰਨ ਦੋ ਪਰਿਵਾਰ ਦੀ ਜਾਨ ਗਈ ਆ। ਤਾਂ ਮੈਂ ਸਾਰਾ ਬਲੌਗ ਦੇਖਿਆ ਬਈ, ਜਿੱਦਾਂ ਦਾ ਇਹ ਹਾਦਸਾ ਹੋਇਆ, ਕੀ ਸਿਸਟਮ ਹੋਇਆ ਸੀ, ਕੀ ਗੱਲ
ਇਹ ਬਸ ਜੀ ਡੇਢ ਵਜੇ ਬੱਦਲ ਪੈ ਗਏ ਆ, ਇਹ ਉੱਠ ਕੇ ਇੱਧਰ ਆ ਗਏ ਨੇ। ਦੋ ਵਜੇ ਛੱਤ ਡਿੱਗ ਪਈ ਆ, ਪਹਿਲੇ ਵਿੱਚ ਵਾਲੀ ਡਾਟ ਡਿੱਗੀ ਆ, ਵਿੱਚ ਵਾਲੀ ਡਾਟ ਡਿੱਗੀ ਆ ਜਦੋਂ।
ਕਿੰਨੇ ਜਾਣੇ ਛੱਤ ਦੇ ਥੱਲੇ ਸੀਗੇ?
ਛੱਤ ਦੇ ਥੱਲੇ ਤਿੰਨ ਸੀਗੇ ਜੀ।
ਤਿੰਨ ਜਾਣੇ
ਇੱਕ ਮੇਰਾ ਮੁੰਡਾ ਸੀ, ਇੱਕ ਮੇਰੀ ਕੁੜੀ ਸੀ, ਇੱਕ ਮੇਰਾ ਭਾਈ ਸੀ।
ਤੇ ਜਿਹੜੇ ਛੱਤ ਦੇ ਵਿੱਚ ਪਏ ਸੀ, ਕੌਣ ਵੀ ਬਚਿਆ, ਕਿਹੜਾ ਗਾ ਬੱਚਾ ਬਚਿਆ?
ਬੱਚਾ ਬੱਚਾ ਛੋਟੀ ਜਿਹੀ ਕੁੜੀ ਹੈ ਜੀ ਤਿੰਨ ਸਾਲ ਦੀ।
ਲੈ ਵੀ ਦੋਸਤੋ, ਇੰਨੇ ਕੁ ਭਾਵੁਕ ਹੋਏ ਹੋਏ ਆ, ਵੀਡੀਓ ਬਣਾਉਣ ਦਾ ਇਹ ਸਿਸਟਮ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਵੀ ਜਿੰਨੇ ਵੀ ਮੇਰੇ ਐਨ ਆਰ I ਭਰਾ ਨੇ, ਜਿੰਨੇ ਵੀ ਤੁਸੀਂ ਇਹ ਵੀਡੀਓ ਨੂੰ ਦੇਖ ਰਹੇ ਹੋ, ਵੱਧ ਤੋਂ ਵੱਧ ਇੱਕ ਹੈਲਪ ਦੀ ਅਪੀਲ ਪਾਉਣੀ ਆ ਆਪਾਂ। ਹੈਲਪ ਦੀ ਅਪੀਲ ਕਰਕੇ ਆਪਾਂ ਜਿਹੜੇ ਪਰਿਵਾਰ ਦੀ ਆਪਾਂ ਮਦਦ ਕਰ ਸਕਦੇ ਆ।